ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਧੰਨ guru gobind singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹ ਚਾਲੀ ਗੁਰਸਿੱਖਾਂ ਦਾ ਇਤਿਹਾਸ ਸਾਂਝਾ ਕਰਾਂਗਾ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਨੌ ਪੋਹ ਨੂੰ ਸ਼ਹਾਦਤ ਪਾ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਅੱਠ ਪੋਹ ਨੂੰ ਚਾਲੀ ਗੁਰਸਿੱਖਾਂ ਸਮੇਤ ਆਪਣੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਆਉਂਦੇ ਨੇ। ਦੋ ਦਿਨ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਦਸ ਲੱਖ ਮੁਗਲਾਂ ਦੇ ਨਾਲ ਜੰਗ ਹੁੰਦੀ ਹੈ ਤੇ ਧੰਨ guru gobind singh ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨੌ ਪੋਹ ਨੂੰ ਪੰਥ ਹੁਕਮ ਕਰਦਾ ਹੈ ਕਿ ਗੁਰੂ ਪਾਤਸ਼ਾਹ ਜੀ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਤੇ ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਤਿੰਨ ਗੁਰਸਿੱਖਾਂ ਦੀ ਡਿਊਟੀ ਲਗਾਈ ਜਾਂਦੀ ਹੈ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਜੋ ਪੰਜ ਪਿਆਰੇ ਸਾਹਿਬਾਨਾਂ ਵਿੱਚੋਂ ਸਨ ਅਤੇ ਭਾਈ ਮਾਨ ਸਿੰਘ ਜੀ। ਇਹਨਾਂ ਤਿੰਨ ਗੁਰਸਿੱਖਾਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਤੁਸੀਂ guru gobind singh ਮਹਾਰਾਜ ਜੀ ਦੇ ਨਾਲ ਇਸ ਚਮਕੌਰ ਗੜ੍ਹੀ ਵਿੱਚੋਂ ਜਾਣਾ ਹੈ। ਸੋ ਗੁਰੂ ਪਿਆਰਿਓ, ਆਪ ਜੀ ਨੇ ਇਹ ਸਾਰਾ ਇਤਿਹਾਸ ਕੱਲ੍ਹ ਦੀ ਵੀਡੀਓ ਦੇ ਵਿੱਚ ਸੁਣਿਆ। ਅੱਜ ਆਪਾਂ ਦਸ ਪੋਹ ਦੀ ਵੀਡੀਓ ਦੇ ਵਿੱਚ ਜਾਣਾਂਗੇ ਕਿ ਚਮਕੌਰ ਗੜ੍ਹੀ ਦੇ ਜਿੰਨੇ ਵੀ ਸ਼ਹੀਦ ਯੋਧੇ ਸਨ, ਵੱਡੇ ਸਾਹਿਬਜ਼ਾਦੇ ਸਨ, ਇਹਨਾਂ ਦਾ ਸੰਸਕਾਰ ਕਿੰਨਾਂ ਨੇ ਕੀਤਾ। ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਜਾਣਨ ਦਾ ਯਤਨ ਕਰੀਏ। ਬੇਨਤੀ ਹੈ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਨਾ ਜੀ, ਇਹ ਸਭ ਤੋਂ ਵੱਡੀ ਸੇਵਾ ਹੈ। ਸੋ ਗੁਰੂ ਪਿਆਰਿਓ, ਅੱਜ ਦਸ ਪੋਹ ਹੁੰਦੀ ਹੈ। guru gobind singh ਮਹਾਰਾਜ ਸੱਚੇ ਪਾਤਸ਼ਾਹ ਜੀ ਨੌ ਪੋਹ ਨੂੰ ਚਮਕੌਰ ਗੜ੍ਹੀ ਨੂੰ ਛੱਡ ਦਿੰਦੇ ਨੇ ਕਿਉਂਕਿ ਪੰਥ ਨੇ ਹੁਕਮ ਕਰ ਦਿੱਤਾ ਸੀ। ਅੱਜ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਉਹ ਸਿੰਘਾਂ ਸ਼ਹੀਦਾਂ ਦੇ ਸਰੀਰ ਪਏ ਨੇ ਜਿਨ੍ਹਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਸੀ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦਾ ਵੀ ਸਰੀਰ ਪਿਆ ਹੈ। ਮੁਗਲਾਂ ਦੀਆਂ ਲੋਥਾਂ ਦੇ ਢੇਰ ਲੱਗੇ ਨੇ। ਇਹਨਾਂ ਲੋਥਾਂ ਦੇ ਵਿੱਚੋਂ ਸਿੰਘਾਂ ਦੇ ਸਰੀਰ ਕੱਢ ਕੇ ਸੰਸਕਾਰ ਕਰਨੇ ਬੜੇ ਔਖੇ ਸੀ। ਫਿਰ ਉਸ ਸਮੇਂ ਚਮਕੌਰ ਸਾਹਿਬ ਤੋਂ ਦੋ ਤਿੰਨ ਕਿਲੋਮੀਟਰ ਤੇ ਇੱਕ ਪਿੰਡ ਰਾਏਪੁਰ ਪੈਂਦਾ ਹੈ। ਰਾਏਪੁਰ ਪਿੰਡ ਦੀ ਇੱਕ ਬੀਬੀ ਸੀ, ਸਿੰਘਣੀ ਸੀ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ ਬੀਬੀ ਹਰਸ਼ਰਨ ਕੌਰ ਜੀ। ਕਈ ਸ਼ਾਰਟਕੱਟ ਨਾਮ ਦੇ ਨਾਲ ਵੀ ਬੁਲਾਉਂਦੇ ਨੇ ਬੀਬੀ ਸ਼ਰਨ ਕੌਰ, ਕਈ ਪੂਰਾ ਨਾਮ ਲੈ ਲੈਂਦੇ ਨੇ ਬੀਬੀ ਹਰਸ਼ਰਨ ਕੌਰ ਜੀ। ਸੋ ਗੁਰੂ ਪਿਆਰਿਓ, ਬੀਬੀ ਹਰਸ਼ਰਨ ਕੌਰ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਸਤਿਗੁਰਾਂ ਦੇ ਦੋ ਫਰਜ਼ੰਦ ਸ਼ਹਾਦਤ ਪਾ ਚੁੱਕੇ ਨੇ, ਚਾਲੀ ਗੁਰਸਿੱਖ ਸ਼ਹੀਦੀਆਂ ਪਾ ਚੁੱਕੇ ਨੇ, ਹੁਣ ਉਹਨਾਂ ਦਾ ਸੰਸਕਾਰ ਕਰਨ ਦੀ ਜ਼ਿੰਮੇਵਾਰੀ ਸਾਡੀ ਹੈ। ਤੇ ਗੁਰੂ ਪਿਆਰਿਓ, ਉਸੇ ਸਮੇਂ ਉਹ ਬੀਬੀ ਰਾਤ ਨੂੰ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੀ ਹੈ। ਭਾਵੇਂ ਕਿ ਜਿਹੜੀਆਂ ਮੁਗਲ ਫੌਜਾਂ ਸਨ, ਉਹਨਾਂ ਦੇ ਜਿਹੜੇ ਸਿਪਾਹੀ ਸਨ, ਜਿਨ੍ਹਾਂ ਦੀ ਡਿਊਟੀ ਲੱਗੀ ਸੀ ਕਿ ਇਹ ਫੌਜਾਂ ਦਾ ਗੁਰੂ ਪਿਆਰੋ ਨਿਜ਼ਮ ਹੁੰਦਾ ਹੈ ਕਿ ਰਾਤ ਨੂੰ ਉਹ ਸਾਰੀਆਂ ਬੋਡੀਆਂ ਨੂੰ ਚੈੱਕ ਕਰਦੇ ਹੁੰਦੇ ਨੇ। ਜਿਵੇਂ ਮੁਗਲ ਸੀ, ਉਹ ਚੈੱਕ ਕਰਦੇ ਨੇ ਕਿ ਕੋਈ ਜਿਉਂਦਾ ਤਾਂ ਨਹੀਂ, ਤਾਂ ਉਹਦੀ ਮੱਲ੍ਹਮ ਪੱਟੀ ਕੀਤੀ ਜਾਂਦੀ ਸੀ, ਜੇ ਕੋਈ ਮਰ ਗਿਆ ਤਾਂ ਉਹਨੂੰ ਦਫਨਾ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਬੀਬੀ ਹਰਸ਼ਰਨ ਕੌਰ ਜੀ ਨੇ ਵੀ ਦੇਖਿਆ ਕਿ ਕੋਈ ਸਿੱਖ ਜਿਉਂਦਾ ਨਾ ਹੋਵੇ, ਉੱਥੇ ਜ਼ਿਆਦਾ ਜ਼ਖਮੀ ਨਾ ਹੋਵੇ, ਤਾਂ ਜੋ ਉਹਨਾਂ ਦੀ ਮੱਲ੍ਹਮ ਪੱਟੀ ਵੀ ਕੀਤੀ ਜਾ ਸਕੇ। ਪਰ ਜਦੋਂ ਉਹ ਬੀਬੀ ਗੁਰਸਿੱਖ ਬੀਬੀ ਜਾ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਰਾਤ ਨੂੰ ਪਛਾਣ ਕਰਨ ਲੱਗਦੀ ਹੈ, ਤਾਂ ਗੁਰੂ ਪਿਆਰਿਓ ਆਪਾਂ ਸਾਰੇ ਜਾਣਦੇ ਹਾਂ ਕਿ ਸਿੰਘਾਂ ਦਾ ਜਿਹੜਾ ਪਹਿਰਾਵਾ ਉਹ ਵੱਖਰਾ ਸੀ। ਹੱਥ ਵਿੱਚ ਕੜਾ ਪਾਇਆ ਹੋਇਆ ਤੇ ਚੋਲਾ ਸਾਹਿਬ ਪਾਏ ਹੋਏ ਤੋਂ ਪਤਾ ਲੱਗ ਜਾਂਦਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ। ਪਰ ਲੱਖਾਂ ਲੋਥਾਂ ਦੇ ਵਿੱਚੋਂ ਸਿੱਖਾਂ ਦੇ ਸਰੀਰ ਲੱਭਣੇ ਬੜੇ ਮੁਸ਼ਕਲ ਸੀ। ਪਰ ਧੰਨ ਬੀਬੀ ਹਰਸ਼ਰਨ ਕੌਰ ਜੀ ਨੇ ਉਹਨਾਂ ਸਿੰਘਾਂ ਦੇ ਸਰੀਰਾਂ ਨੂੰ ਪਛਾਣਨਾ ਸ਼ੁਰੂ ਕੀਤਾ। ਇੱਕ ਆਪਣੇ ਮੋਢੇ ਤੇ ਚੁੱਕ ਕੇ ਇੱਕ ਢੇਰ ਤੇ ਲਿਜਾ ਕੇ, ਜਿੱਥੇ ਲੱਕੜਾਂ ਇਕੱਠੀਆਂ ਕੀਤੀਆਂ ਹੋਈਆਂ ਸਨ, ਘਾਹ ਇਕੱਠਾ ਕੀਤਾ ਹੋਇਆ ਸੀ, ਉੱਥੇ ਲਿਜਾ ਕੇ ਸਾਰੀਆਂ ਲਾਸ਼ਾਂ ਇਕੱਠੀਆਂ ਕੀਤੀਆਂ, ਸਰੀਰ ਇਕੱਠੇ ਕੀਤੇ। ਜਦੋਂ ਸਿੰਘਾਂ ਦੇ ਸਰੀਰ ਇਕੱਠੇ ਕੀਤੇ ਤਾਂ ਉੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਵੀ ਸਰੀਰ ਮਿਲਿਆ। ਤੇ ਗੁਰੂ ਪਿਆਰਿਓ ਉਸ ਸਮੇਂ ਫਿਰ ਉਹ ਬੀਬੀ ਨੇ ਉਸ ਪਵਿੱਤਰ ਸਰੀਰਾਂ ਨੂੰ ਜਿਹੜੇ ਸ਼ਹੀਦ ਹੋ ਚੁੱਕੇ ਸਨ ਉਹਨਾਂ ਨੂੰ ਅਗਨ ਭੇਟ ਕੀਤਾ। ਜਦੋਂ ਅਗਨ ਭੇਟ ਕੀਤਾ ਤਾਂ ਬਹੁਤ ਵੱਡਾ ਭਾਂਬੜ ਮੱਚਿਆ, ਬਹੁਤ ਵੱਡਾ ਉੱਥੋਂ ਲਾਟਾਂ ਉੱਠੀਆਂ। ਤਾਂ ਮੁਗਲ ਸਿਪਾਹੀਆਂ ਨੇ ਵੇਖਿਆ ਕਿ ਕੋਈ ਇੱਥੇ ਕੀ ਭਾਣਾ ਤਾਂ ਨਹੀਂ ਵਾਪਰ ਗਿਆ, ਇਹ ਅੱਗ ਕਿਵੇਂ ਲੱਗ ਗਈ। ਜਦੋਂ ਆਉਂਦੇ ਨੇ ਉਹ ਵੇਖਦੇ ਨੇ ਉੱਥੇ ਇੱਕ ਗੁਰਸਿੱਖ ਬੀਬੀ ਹਰਸ਼ਰਨ ਕੌਰ ਸੰਸਕਾਰ ਕਰ ਰਹੀ ਹੁੰਦੀ ਹੈ। ਫਿਰ ਉਹ ਬੀਬੀ ਨੂੰ ਪੁੱਛਦੇ ਨੇ ਤੁਸੀਂ ਕੀ ਕਰਨ ਆਏ ਹੋ? ਤਾਂ ਬੀਬੀ ਆਖਦੀ ਹੈ ਮੈਂ ਸਿੰਘਾਂ ਦਾ ਸੰਸਕਾਰ ਕਰਨ ਆਈ ਹਾਂ। ਸੋ ਗੁਰੂ ਪਿਆਰਿਓ ਉਸੇ ਸਮੇਂ ਉਹ ਸਿਪਾਹੀ ਆਪਣੀਆਂ ਤਲਵਾਰਾਂ ਕੱਢ ਲੈਂਦੇ ਨੇ ਤੇ ਇੱਧਰੋਂ ਬੀਬੀ ਹਰਸ਼ਰਨ ਕੌਰ ਆਪਣੀ ਕਿਰਪਾਨ ਕੱਢ ਲੈਂਦੀ ਹੈ। ਫਿਰ ਉੱਥੇ ਮੁਕਾਬਲਾ ਚੱਲਦਾ ਹੈ। ਸਿਪਾਹੀ ਜ਼ਿਆਦਾ ਹੋਣ ਕਰਕੇ ਬੀਬੀ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਜ਼ਖਮੀ ਕਰਕੇ ਉਸ ਤੋਂ ਬਾਅਦ ਬੀਬੀ ਨੂੰ ਹੀ ਉਸ ਚਿਖਾ ਦੇ ਵਿੱਚ, ਜਿੱਥੇ ਸ਼ਹੀਦਾਂ ਦੀ ਚਿਖਾ ਬਲ ਰਹੀ ਸੀ, ਉਹਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਬੀਬੀ ਜੀ ਵੀ ਉੱਥੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਫਿਰ ਉਹ ਸਿਪਾਹੀ ਜਿਹੜੇ ਹੁੰਦੇ ਨੇ ਉਹ ਅੱਗ ਨੂੰ ਬੁਝਾ ਦਿੰਦੇ ਨੇ, ਉਹ ਸਿਵੇ ਨੂੰ ਠੰਡਾ ਕਰ ਦਿੰਦੇ ਨੇ। ਸੋ ਗੁਰੂ ਪਿਆਰੋ ਫਿਰ ਇਹ ਖਬਰ ਦੂਜਾ ਪੱਖ ਆਉਂਦਾ ਹੈ ਭਾਈ ਤਲੋਕਾ ਤੇ ਭਾਈ ਰਾਮਾ। ਇਹ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਸਨ। ਤੇ ਗੁਰੂ ਪਿਆਰੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ guru gobind singh ਮਹਾਰਾਜ ਜੀ ਦੇ ਫਰਜ਼ੰਦ ਅਤੇ ਚਾਲੀ ਗੁਰਸਿੱਖ ਸ਼ਹੀਦ ਹੋ ਚੁੱਕੇ ਨੇ, ਤਾਂ ਜਦੋਂ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਸਿਪਾਹੀਆਂ ਤੋਂ ਰੌਲਾ ਪੈਂਦਾ ਹੈ, ਤਾਂ ਇਹ ਭੇਸ ਬਦਲ ਕੇ ਇੱਕ ਝੱਲਿਆਂ ਵਾਂਗ ਆ ਜਾਂਦੇ ਨੇ, ਵੇਖਦੇ ਨੇ, ਪਤਾ ਕਰਦੇ ਨੇ ਕਿ ਉਹਨਾਂ ਗੁਰਸਿੱਖਾਂ ਦਾ ਸੰਸਕਾਰ ਹੋਇਆ ਜਾਂ ਨਹੀਂ ਹੋਇਆ। ਜਦੋਂ ਪਤਾ ਲੱਗਦਾ ਹੈ ਕਿ ਇੱਥੇ ਬੀਬੀ ਸ਼ਰਨ ਕੌਰ ਜੀ ਨੇ ਆ ਕੇ ਸਿੰਘਾਂ ਦਾ ਸੰਸਕਾਰ ਕਰਨਾ ਚਾਹਿਆ, ਪਰ ਬੀਬੀ ਸ਼ਰਨ ਕੌਰ ਜੀ ਨੂੰ ਵੀ ਉਸ ਅੱਗ ਦੇ ਵਿੱਚ, ਚਿਖਾ ਦੇ ਵਿੱਚ ਸੁੱਟ ਦਿੱਤਾ। ਤਾਂ ਗੁਰੂ ਪਿਆਰਿਓ, ਫਿਰ ਰਾਤ ਹੋਣ ਤੇ ਇਹ ਦੋਵੇਂ ਭਾਈ ਤਿਲੋਕਾ ਤੇ ਭਾਈ ਰਾਮਾ, ਉਹ ਜਿਹੜੀ ਅੱਧ ਬਲੀ ਚਿਖਾ ਸੀ, ਅੱਧ ਬਲਿਆ ਸਿਵਾ ਕਹਿ ਲਓ, ਉਹ ਸਿੰਘਾਂ ਸ਼ਹੀਦਾਂ ਦੀ ਜੋ ਸ਼ਹਾਦਤ ਦਾ ਇੱਕ ਚਿਖਾ ਸੀ, ਉਸ ਨੂੰ ਇਹਨਾਂ ਦੋਵੇਂ ਜਾਣਿਆਂ ਨੇ ਫੇਰ ਤੋਂ ਅਗਨ ਭੇਟ ਕੀਤਾ। ਇਸ ਤਰ੍ਹਾਂ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਵੱਡੇ ਫਰਜ਼ੰਦ ਚਮਕੌਰ ਗੜ੍ਹੀ ਦੇ ਸ਼ਹੀਦਾਂ ਦਾ ਸੰਸਕਾਰ ਇਸ ਤਰ੍ਹਾਂ ਕੀਤਾ ਗਿਆ। ਸੋ ਭਾਈ ਤਿਲੋਕਾ ਤੇ ਭਾਈ ਰਾਮਾ ਬਾਅਦ ਵਿੱਚ ਦਮਦਮਾ ਸਾਹਿਬ ਮਿਲਦੇ ਨੇ, ਫਿਰ ਇਹ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਬਣਦੇ ਨੇ। ਭਾਈ ਤਿਲੋਕਾ ਤੋਂ ਭਾਈ ਤਰਲੋਕ ਸਿੰਘ, ਭਾਈ ਰਾਮਾ ਤੋਂ ਭਾਈ ਰਾਮ ਸਿੰਘ ਬਣਦੇ ਨੇ। ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੁਰਬਾਨੀ ਵੇਖੋ ਕਿੱਡੀ ਵੱਡੀ ਤੇ ਕਿੱਡੀ ਲਸਾਨੀ ਹੈ। ਪੁੱਤਰਾਂ ਦੀਆਂ ਲਾਸ਼ਾਂ ਪਈਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਦੋਵੇਂ ਪੁੱਤਰਾਂ ਨੂੰ ਨਹੀਂ, ਸਾਰਿਆਂ ਨੂੰ ਪੁੱਤਰ ਸਮਝਦੇ ਸਨ। ਸੋ ਗੁਰੂ ਪਿਆਰਿਓ, ਆਓ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲੜ ਲੱਗੀਏ, ਨਸ਼ਿਆਂ ਨੂੰ ਤਿਆਗੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੁਣ ਗਾਈਏ। ਸੋ ਗੁਰੂ ਦੇ ਭਾਣੇ ਵਿੱਚ ਰਹਿ ਕੇ, ਹੁਕਮ ਵਿੱਚ ਰਹਿ ਕੇ ਜੀਵਨ ਬਤੀਤ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਸਾਂਝਾ ਕਰਾਂਗੇ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਤੋਂ ਜਾਂਦੇ ਨੇ ਤਾਂ ਕਿੱਥੇ ਜਾਂਦੇ ਨੇ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਕਿਉਂਕਿ ਟਾਹਲੀਆਂ ਕਿੱਕਰਾਂ ਜ਼ਿਆਦਾ ਹੋਣ ਕਰਕੇ ਉਹਨਾਂ ਦੀਆਂ ਸੂਲਾਂ ਸੀ, ਉਹ ਸੂਲਾਂ ਜਦੋਂ ਪੈਰ 'ਚ ਵੱਜਦੀਆਂ ਸੀ ਤਾਂ ਤਲੀ ਦੇ ਉੱਪਰ ਦੀ ਨਿਕਲ ਆਉਂਦੀਆਂ ਸਨ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਦੀ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਜਦੋਂ ਮੀਂਹ ਵੀ ਪੈ ਰਿਹਾ ਸੀ, ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਨੇ, ਕੌਣ-ਕੌਣ ਉਹਨਾਂ ਨੂੰ ਮਿਲਦਾ ਹੈ, ਅਗਲਾ ਇਤਿਹਾਸ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।